ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. ਮੈਂ ਇਸ ਟਾਈਮ ਖੜਾ ਜੋਗਰ ਪਾਰਕ ਦੇ ਕੋਲੇ, ਜਿੱਥੇ ਕੀ ਹੈ ਅੱਜ ਬ੍ਰਦਰਹੁੱਡ ਕਲੱਬ ਵੱਲੋਂ ਯੁੱਧ ਨਸ਼ੇ ਵਿਰੁੱਧ ਦੇ ਮੁਹਿੰਮ ਦੇ ਤਹਿਤ ਅੱਜ ਐਂਟੀ ਡਰੱਗਸ ਦੇ ਖਿਲਾਫ ਅੱਜ ਜਿਹੜੇ ਮੁਹਿੰਮ ਇੱਕ ਰਾਈਡ ਕੱਢੀ ਜਾ ਰਹੀ, ਜਿਸ ਨੂੰ ਮਾਨਯੋਗ ਐਸਪੀ ਸਿਟੀ ਵੱਲੋਂ ਝੰਡੀ ਦਿਖਾ ਕੇ ਰਵਾਨਾ ਕੀਤਾ ਜਾ ਰਿਹਾ ਹੈ। ਅਤੇ ਇਸ ਮੁਹਿੰਮ ਦੇ ਵਿੱਚ ਜਿਸ ਤਰ੍ਹਾਂ ਅੱਜਕੱਲ੍ਹ ਚੱਲ ਰਿਹਾ ਹੈ, ਯੁੱਧ ਦਾ ਮਾਹੌਲ ਚੱਲ ਰਿਹਾ ਹੈ, ਉਸ ਦੇ ਵਿੱਚ ਮੌਕ ਡਰਿਲ ਟੈਸਟ ਵੀ ਦਿਖਾਇਆ ਜਾਵੇਗਾ। ਆਓ ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਦੀਆਂ ਰਾਈਡਿੰਗ ਦੀਆਂ ਤਸਵੀਰਾਂ ਅਤੇ ਮੌਕ ਡਰਿਲ ਦੀਆਂ ਕੀ ਕਹਿਣਾ ਅਤੇ ਡਾਕਟਰ ਸਾਹਿਬ ਦਾ ਕੀ ਕਹਿਣਾ ਇਸ ਦੇ ਸੰਬੰਧ ਵਿੱਚ ਤੇ ਐਸਪੀ ਸਿਟੀ ਦਾ।
बहुत मेहनत करते हैं, हर जगह सुबह सुबह शाम जब मर्जी है।
ਹਾਂਜੀ ਸਰ।
ਸਰ, ਜਿਹੜਾ ਅੱਜ ਜਿਹੜੀ ਇੱਥੇ, ਜਿਹੜੀ ਅੱਜ ਰਾਈਡਿੰਗ ਹੋ ਰਹੀ ਹੈ, ਬਾਈਕ ਹੋ ਰਹੀ ਹੈ, ਤਾਂ ਇਹ ਕਿਹਦੇ ਵੱਲੋਂ ਹੋ ਰਹੀ ਹੈ? ਇਹਦਾ ਏਮ ਕੀ ਹੈ ਸਰ?
ਸਰ, ਇਹ ਬ੍ਰਦਰਹੁੱਡ ਬਾਈਕ ਰਾਈਡਰ ਕਲੱਬ ਬਣੀ ਹੈ, ਉਹਦੇ ਵੱਲੋਂ ਅੱਜ ਇੱਕ ਰਾਈਡ ਕਰ ਰਹੇ ਹਾਂ ਜਿਹੜੀ ਐਂਟੀ ਡਰੱਗਸ ਬਾਈਕ ਰਾਈਡ ਹੈ। ਦੇਖੋ, ਜਿਵੇਂ ਕਿ ਸਰਕਾਰਾਂ ਵੀ ਲੱਗੀਆਂ ਹੋਈਆਂ ਨੇ ਨਸ਼ੇ ਨੂੰ ਖਤਮ ਕਰਨ ਲਈ, ਸਾਡੇ ਸਾਰੇ ਯੂਥ ਜਿਹੜੇ ਜਿੰਨੇ ਦੋਸਤ ਨੇ, ਮਿੱਤਰ ਨੇ, ਸਾਰੇ ਯੂਥ ਨੇ ਇੱਕ ਇਹ ਤਾਂ ਆਪ ਤਾਂ ਅਵੇਅਰ ਹੈਗੇ ਹੀ ਹੈਗੇ ਨੇ ਵੀ ਅਸੀਂ ਨਸ਼ਾ ਨਹੀਂ ਕਰਨਾ, ਪਰ ਇਹ ਲੋਕਾਂ ਨੂੰ ਵੀ ਅਵੇਅਰ ਕਰਨ ਲਈ ਅੱਜ ਬਠਿੰਡੇ ਦੇ ਵਿੱਚ ਨਿਕਲ ਰਹੇ ਨੇ ਕਿ ਨਸ਼ਾ ਇੱਕ ਬੁਰੀ ਆਦਤ ਹੈ, ਆਓ ਮਿਲ ਕੇ ਇੱਕ ਪੋਜ਼ਿਟਿਵ ਪਾਸੇ ਨੂੰ ਚੱਲੀਏ ਤੇ ਨਸ਼ੇ ਦੇ ਖਿਲਾਫ ਇੱਕ ਜੰਗ ਸ਼ੁਰੂ ਕਰੀਏ। ਤੇ ਅੱਜ ਇਹ ਜਿਹੜੀ ਜੰਗ ਹੈ, ਇਹ ਸਾਡਾ ਰਾਈਡ ਗਰੁੱਪ ਹੈ ਜਿਹੜਾ, ਇਹ ਵੀ ਅੱਜ ਇਹ ਜੰਗ ਸ਼ੁਰੂ ਕਰ ਰਿਹਾ।
ਕਿੰਨੇ ਮੈਂਬਰ ਜੋ ਸਰ ਇਸ ਰਾਈਡ ਸ਼ਾਮਿਲ ਹੈਗੇ?
ਮੋਰ ਦੈਨ ਸੱਠ ਮੈਂਬਰ ਮੈਨੂੰ ਲੱਗਦਾ ਵੀ ਇਸ ਰਾਈਡ ਦੇ ਵਿੱਚ ਸ਼ਾਮਲ ਹੋਣਗੇ। ਤੇ ਉਸ ਤੋਂ ਬਾਅਦ ਇਹ ਰਾਈਡ ਬਾਜ਼ਾਰਾਂ ਵਿੱਚ ਦੀ ਹੁੰਦੀ ਹੋਈ ਅਸੀਂ ਇਹ ਦਸ਼ਮੇਸ਼ ਪਬਲਿਕ ਸਕੂਲ ਪੁੱਡਾ ਮਾਰਕੀਟ ਦੇ ਸਾਹਮਣੇ ਬਰਿਊਰੀ ਕਲੱਬ ਹੈ, ਉੱਥੇ ਇਸ ਰਾਈਡ ਨੂੰ ਲੈ ਕੇ ਜਾਵਾਂਗੇ। ਉੱਥੇ ਵੀ ਇੱਕ ਅਸੀਂ ਇੱਕ ਛੋਟਾ ਜਿਹਾ ਇਵੈਂਟ ਰੱਖਿਆ ਹੋਇਆ। ਗੁਜਰਾਤ ਜਿਹੜੀ ਗੈਸ ਵਾਲੇ ਹੈਗੇ ਨੇ, ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਸੀ ਕਿ ਸਾਨੂੰ ਅੱਧੇ ਘੰਟੇ ਦੀ ਡੈਮੋ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਗੈਸ ਪਾਈਪ ਹਰ ਘਰ ਦੇ ਵਿੱਚ ਲੱਗ ਚੁੱਕੀ ਹੈ, ਤਾਂ ਜੇ ਬਾਈ ਚਾਂਸ ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਹੋ ਜਾਂਦਾ ਵੀ ਕੋਈ ਅੱਗ ਲੱਗ ਜਾਂਦੀ ਹੈ ਜਾਂ ਵੈਸੇ ਵੀ ਅਸੀਂ ਆਪਣੇ ਆਪ ਨੂੰ ਕਿਵੇਂ ਸੇਫ ਕਰਨਾ ਇਨ ਕੇਸ, ਤਾਂ ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ। ਉਹਨਾਂ ਨੇ ਵੀ ਆਪਦੀ ਪੂਰੀ ਟੀਮ ਲੈ ਕੇ, ਦਾ ਲਗਭਗ ਪੰਦਰਾਂ ਬੰਦਿਆਂ ਦੀ ਟੀਮ ਲੈ ਕੇ ਉੱਥੇ ਪਹੁੰਚਣਗੇ ਤੇ ਉੱਥੇ ਅਸੀਂ ਇਹ ਆਪਦਾ ਇਵੈਂਟ ਨੂੰ, ਉਹਨਾਂ ਦੀ ਜਿਹੜੀ ਟ੍ਰੇਨਿੰਗ ਅੱਧੇ ਘੰਟੇ ਦੀ ਉਹ ਲੈ ਕੇ ਤੇ ਉਸ ਤੋਂ ਬਾਅਦ ਉੱਥੇ ਇਹਨੂੰ ਫਿਨਿਸ਼ ਕਰਾਂਗੇ।
ਜਿਹੜਾ ਸਰ ਇਹ ਕਲੱਬ ਹੈ, ਉਹਦੇ ਵੱਲੋਂ ਸਰ ਇਹ ਪਹਿਲਾ ਇਵੈਂਟ ਹੈ?
ਨਹੀਂ, ਅਸੀਂ ਛੋਟੇ ਛੋਟੇ ਇਵੈਂਟ ਵੈਸੇ ਕਰਦੇ ਰਹਿੰਦੇ ਹਾਂ, ਰਾਈਡਸ ਕਰਦੇ ਰਹਿੰਦੇ ਹਾਂ, ਪਰ ਨਸ਼ਿਆਂ ਦੇ ਖਿਲਾਫ ਸਾਡਾ ਇਹ ਪਹਿਲਾ ਇਵੈਂਟ ਹੈ।
ਹਾਂਜੀ ਸਰ, ਕੀ ਨਾਮ ਹੈ ਤੇ ਤਾਂ ਜਿਹੜੀ ਰਾਈਡ ਕੀਤੀ ਜਾ ਰਹੀ, ਕੀ ਦਾ ਕੀ ਮਕਸਦ ਕੀ ਹੈ?
ਸਰ, ਮੇਰਾ ਨਾਮ ਕੋਈ ਨਹੀਂ ਹੈਗਾ, ਇਹ ਅਸੀਂ ਸਾਰੇ ਰਾਈਡਰਸ ਦਾ ਹੀ ਨਾਮ ਆ। ਬ੍ਰਦਰਹੁੱਡ ਰਾਈਡਰਸ ਕਲੱਬ ਆ ਸਾਡਾ ਔਰ ਇਹ ਸਾਰੇ ਇੱਕ ਫਿਲਹਾਲ ਬਠਿੰਡਾ ਤੋਂ ਅਸੀਂ ਸ਼ੁਰੂ ਕੀਤਾ ਕਿ ਬਠਿੰਡਾ ਦੇ ਜਿੰਨੇ ਰਾਈਡਰਸ ਨੇ ਜਾਂ ਸਾਡਾ ਜਿਹੜਾ ਮੋਟਿਵ ਹੈਗਾ, ਉਹ ਹੈਗਾ ਕਿ ਜੋ ਯੂਥ ਹੈ ਉਹ ਸਿੰਥੈਟਿਕ ਡਰੱਗ ਵੱਲ ਬੜਾ ਲੱਗ ਰਿਹਾ ਤੇ ਅਸੀਂ ਇਹ ਬਰਬਾਦ ਹੁੰਦਾ ਨਹੀਂ ਦੇਖ ਸਕਦੇ ਆਪਦੇ ਭਰਾਵਾਂ ਨੂੰ। ਤਾਂ ਅਸੀਂ ਇਹ ਇੱਕ ਐਡਵੈਂਚਰਸ ਰਾਈਡਸ ਰੱਖੀਆਂ ਨੇ ਕਿ ਤੁਸੀਂ ਸਿੰਥੈਟਿਕ ਡਰੱਗ ਦੇ ਵਿੱਚ ਉਹ ਨਸ਼ਾ ਜਿਹੜਾ ਨ- ਨਹੀਂ ਹੈਗਾ ਜਿਹੜਾ ਰਾਈਡ ਦੇ ਵਿੱਚ ਹੈਗਾ। ਤਾਂ ਇਹ ਇੱਕ ਉਤਸ਼ਾਹ ਵਧੂ ਕਦਮ ਨੇ ਕਿ ਸਾਨੂੰ ਦੇਖ ਕੇ ਹੌਲੀ ਹੌਲੀ ਹੋਰ ਰਾਈਡਰਸ ਜੁੜ ਰਹੇ ਆ, ਹੋਰ ਨੌਜਵਾਨਾਂ ਦੇ ਵਿੱਚ ਉਤਸ਼ਾਹ ਜਿਹੜਾ ਹੈਗਾ ਉਹ ਠਾਠਾਂ ਮਾਰ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਲਾਸਟ ਰਾਈਡ ਤੇ ਥੋੜੇ ਜਿਹੇ ਘੱਟ ਸੀ, ਅੱਜ ਐਤਕੀ ਡਬਲ ਨੇ। ਤਾਂ ਸਾਡੀ ਹਰ ਰਾਈਡ ਜੋ ਹੁੰਦੀ ਹੈ ਉਹ ਐਂਟੀ ਡਰੱਗ ਰਾਈਡ ਹੁੰਦੀ ਹੈ, ਨਸ਼ੇ ਦੇ ਖਿਲਾਫ ਹੁੰਦੀ ਹੈ। ਅ, ਅਸੀਂ ਨੌਜਵਾਨਾਂ ਨੂੰ ਹਮੇਸ਼ਾ ਇਹ ਅ, ਸੰਦੇਸ਼ਾ ਦਿੰਦੇ ਹਾਂ ਕਿ ਤੁਸੀਂ ਨਸ਼ਿਆਂ ਦੇ ਗੁਲਾਮ ਨਾ ਹੋਵੋ, ਤੁਸੀਂ ਆਜ਼ਾਦ ਹੋਵੋ ਇਹਨਾਂ ਤੋਂ ਤੇ ਆਪਣੀ ਜੋ ਜ਼ਿੰਦਗੀ ਹੈ ਉਹ ਬਹੁਤ ਸੋਹਣੀ ਹੈ। ਇਹਨਾਂ ਦੇ ਵਿੱਚ ਆਪਾਂ ਗਰਕ ਨਾ ਕਰੀਏ ਤੇ ਕੁਛ ਨਾ ਕੁਛ ਜ਼ਿੰਦਗੀ ਦੇ ਵਿੱਚ ਐਡਵੈਂਚਰਸ ਕਰਦੇ ਰਹੀਏ।
ਕੀ ਅੱਗੇ ਵੀ ਪ੍ਰੋਗਰਾਮ ਚੱਲਦਾ ਰਹੇਗਾ ਜਾਂ ਇੱਥੇ ਲਾਸਟ ਰਹੇਗਾ?
ਨਹੀਂ ਸਰ, ਲਾਸਟ ਨਹੀਂ ਹੈਗਾ ਇਹ, ਇਹ ਤਾਂ ਹਜੇ ਇਨੀਸ਼ੀਅਲ, ਅਸੀਂ ਤਾਂ ਹਜੇ ਉੱਗੇ ਆ, ਹਜੇ ਤਾਂ ਦਰਖਤ ਬਣਨਾ।
ਕੀ ਕਹਿਣਾ ਚਾਹੋਗੇ?
ਅ, ਪੰਜਾਬ ਸਰਕਾਰ ਦੀ ਜੋ ਨਸ਼ਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਉਸ ਲੜੀ ਦੇ ਤਹਿਤ ਅਸੀਂ ਅ, ਸਾਰੀ ਪਬਲਿਕ ਨੂੰ ਅਪੀਲ ਵੀ ਕਰ ਰਹੇ ਸੀਗੇ, ਨਾਲ ਨਾਲ ਅਸੀਂ ਅਵੇਅਰਨੈਸ ਕੈਂਪੇਨ ਵੀ ਚਲਾ ਰਹੇ ਹਾਂ। ਉਸੇ ਸੀਰੀਜ਼ ਦੇ ਵਿੱਚ ਹੀ ਅੱਜ ਬ੍ਰਦਰਹੁੱਡ ਕਲੱਬ ਵੱਲੋਂ ਬਠਿੰਡਾ ਦੇ ਵਿੱਚ ਇੱਕ ਰਾਈਡਰਸ ਕਲੱਬ ਜਿਹੜੇ ਹੈਗੇ ਆ, ਉਹਦੇ ਵਿੱਚ ਇੱਕ ਰਾਈਡ ਕੱਢੀ ਜਾ ਰਹੀ ਹੈ। ਅ, ਇਸ ਦੇ ਵਿੱਚ ਅ, ਪ੍ਰਮੋਦ ਝਾਂਜੀ ਜੀ ਤੇ ਨਾਲ ਇਹਨਾਂ ਦੀ ਟੀਮ ਵੱਲੋਂ ਜਿਹੜੀ ਹੈਗੀ ਹੈ, ਰਾਈਡ ਦੇ ਵਿੱਚ ਮੇਨ ਮਕਸਦ ਇਹ ਹੈਗਾ ਵੀ ਜਿਹੜਾ ਲੋਕਾਂ ਨੂੰ ਅਵੇਅਰ ਕਰਨਾ ਹੈ ਕਿ ਜਿਹੜੇ ਬੰਦੇ ਨਸ਼ੇ ਦੇ ਵਿੱਚ ਲੱਗੇ ਹੋਏ ਨੇ, ਜਿਹੜੇ ਬੰਦੇ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਵਾਸਤੇ ਪੰਜਾਬ ਸਰਕਾਰ ਵੱਲੋਂ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ, ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਜਿਹੜੀ ਫੈਸਿਲਿਟੀ ਅਵੇਲੇਬਲ ਕਰਾਈ ਗਈ ਹੈ। ਸੋ ਜਿਹੜਾ ਬੰਦਾ ਨਸ਼ਾ ਛੱਡਣਾ ਚਾਹੁੰਦਾ ਹੈ, ਉਹ ਅ, ਸੰਪਰਕ ਕਰ ਸਕਦਾ ਹੈ, ਕਿਸੇ ਐਨਜੀਓਜ਼ ਨਾਲ ਕਰ ਸਕਦਾ ਹੈ ਜਾਂ ਪੰਜਾਬ ਪੁਲਿਸ ਨਾਲ ਕਰ ਸਕਦਾ ਹੈ, ਤਾਂ ਕਿ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਨਸ਼ਾ ਛਡਾ- ਜਿਹੜਾ ਛਡਾਉਣ ਦਾ ਜਿਹੜਾ ਪ੍ਰੋਸੈਸ ਹੈ, ਉਹਨੂੰ ਸਟਾਰਟ ਕੀਤਾ ਜਾ ਸਕੇ। ਸੈਕੰਡਲੀ, ਇਸ ਦੇ ਨਾਲ ਹੀ ਪਬਲਿਕ ਨੂੰ ਮੈਸੇਜ ਵੀ ਅਹ, ਇਹਨਾਂ ਰਾਈਡਰਸ ਕਲੱਬ ਵੱਲੋਂ ਇੱਕ ਨਾਲ ਮੈਸੇਜ ਵੀ ਕਨਵੇ ਕੀਤਾ ਜਾ ਰਿਹਾ ਹੈ ਕਿ ਜਿੱਥੇ ਵੀ ਕਿਤੇ ਤੁਹਾਡੇ ਗਲੀ ਮੁਹੱਲੇ ਦੇ ਵਿੱਚ ਨਸ਼ਾ ਵਿਕਣ ਦੀ ਕੋਈ ਸ਼ਿਕਾਇਤ ਆਉਂਦੀ ਹੈ, ਕੋਈ ਬੰਦਾ ਨਸ਼ਾ ਵੇਚਦਾ ਹੈ ਜਾਂ ਜਿਹੜਾ ਬੰਦਾ ਅਹ, ਬਾਹਰੋਂ ਆ ਕੇ ਕੋਈ ਗ- ਗੱਡੀ ਦੇ ਵਿੱਚ ਜਾਂ ਕਿਤੇ ਵਹੀਕਲ ਦੇ ਵਿੱਚ ਆ ਕੇ ਨਸ਼ਾ ਵੇਚ ਰਿਹਾ ਹੈ, ਤਾਂ ਉਸ ਦੀ ਜਿਹੜੀ ਇਨਫੋਰਮੇਸ਼ਨ ਹੈਗੀ ਹੈ ਸੇਫ ਪੰਜਾਬ ਡਰੱਗ ਹੈਲਪਲਾਈਨ ਦੇ ਉੱਪਰ ਦਿੱਤੀ ਜਾਵੇ, ਕਿਉਂਕਿ ਇਸ ਦੇ ਉੱਪਰ ਜਿਹੜੀ ਇਨਫੋਰਮੇਸ਼ਨ ਹੈ ਉਸ ਦੇ ਵਿੱਚ ਜਿਹੜਾ ਬੰਦੇ ਦੀ ਆਇਡੈਂਟੀਟੀ ਵੀ ਅਹ, ਅਹ, ਜੋ ਡਿਸਕਲੋਜ਼ ਨਹੀਂ ਹੁੰਦੀ ਤੇ ਪ- ਪੁਲਿਸ ਵੱਲੋਂ ਜਿਹੜਾ ਇੱਕ ਪ੍ਰੋਪਰ ਐਸਓਪੀ ਬਣਿਆ ਹੋਇਆ ਜਿਸ ਦੇ ਵਿੱਚ ਸਾਨੂੰ ਅਹ, ਜਿਹੜਾ ਟਾਈਮ ਬਾਉਂਡ ਐਕਸ਼ਨ ਜਿਹੜਾ ਹੈਗਾ ਉਸ ਤੇ ਲੈਣਾ ਹੁੰਦਾ ਹੈ। ਸੋ ਅਹ, ਦੋਨੋਂ ਚੀਜ਼ਾਂ ਨਾਲ ਨਾਲ ਨੇ, ਐਨਫੋਰਸਮੈਂਟ ਵੀ ਹੋ ਰਹੀ ਹੈ, ਨਾਲ ਨਾਲ ਅਸੀਂ ਡੀ ਐਡਿਕਸ਼ਨ ਵਾਸਤੇ ਵੀ ਕਰ ਰਹੇ ਹਾਂ ਤੇ ਇਸ ਦੇ ਨਾਲ ਹੀ ਜਿਹੜਾ ਅਵੇਅਰਨੈਸ ਕੈਂਪੇਨ ਚਲਾਈ ਜਾ ਰਹੀ ਹੈ, ਇਸ ਦੇ ਵਿੱਚ ਅਸੀਂ ਅਹ, ਜਿਹੜੇ ਬਠਿੰਡਾ ਦੇ ਰਾਈਡਰਸ ਕਲੱਬ ਹੈਗੇ ਆ, ਬ੍ਰਦਰਹੁੱਡ ਰਾਈਡਰਸ ਕਲੱਬ, ਇਹਨਾਂ ਦਾ ਧੰਨਵਾਦ ਵੀ ਕਰਾਂਗੇ ਕਿਉਂਕਿ ਇਹਨਾਂ ਨੇ ਅਹ, ਖੁਦ ਅੱਗੇ ਆ ਕੇ ਇਹ ਕਿਹਾ ਵੀ ਅਸੀਂ ਇਸ ਚੀਜ਼ ਨੂੰ ਇੱਕ ਮੁਹਿੰਮ ਦਾ ਹਿੱਸਾ ਬਣਨਾ ਚਾਹੁੰਦੇ ਹਾਂ ਤੇ ਅਸੀਂ ਜਿਹੜਾ ਹੈਗਾ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ, ਕਿਉਂਕਿ ਅਸੀਂ ਸਾਡੀ ਰਾਈਡਸ ਹੁੰਦੀਆਂ ਰਹਿੰਦੀਆਂ ਨੇ, ਨਾਲ ਅਸੀਂ ਇੱਕ ਮੈਸੇਜ ਵੀ ਲੋਕਾਂ ਨੂੰ ਦੇਵਾਂਗੇ ਵੀ ਇਹ ਜਿਹੜਾ ਨਸ਼ਾ ਹੈਗਾ, ਇਹਦਾ ਕੋਹੜ ਹੈ, ਇਹਨੂੰ ਆਪਾਂ ਖਤਮ ਕਰਨਾ ਹੈ ਤੇ ਇਹਦੇ ਵਿੱਚ ਸਾਰਾ ਜਿਹੜਾ ਸਮਾਜ ਹੈ, ਸਾਰੇ ਅਹ, ਜਿਹੜੇ ਗਰੁੱਪ ਨੇ ਸੁਸਾਇਟੀ ਦੇ, ਜਿਹੜੇ ਜਿੰਨੇ ਵੀ ਸਟੇਕ ਹੋਲਡਰਸ ਨੇ, ਉਹ ਸਾਰੇ ਇਕੱਠੇ ਆ ਆ ਕੇ ਜਿਹੜੇ ਹੈਗੇ ਨੇ ਇਸ ਨਸ਼ੇ ਦਾ ਜਿਹੜਾ ਕੋਹੜ ਹੈ ਇਹਨੂੰ ਖਤਮ ਕਰਾਂਗੇ।